ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਧਦਾ ਜਾ ਰਿਹਾ ਹੈ। ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈ। ਪਾਕਿਸਤਾਨ ਭਾਰਤ ਦੇ ਕਈ ਸ਼ਹਿਰਾਂ ਤੇ ਲਗਾਤਾਰ ਡਰੋਨ ਮਿਜ਼ਾਈਲਾਂ ਦੇ ਰਾਹੀਂ ਹਮਲਾ ਕਰ ਰਿਹਾ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਹਮਲੇ ਕੀਤੇ ਜਾ ਰਹੇ ਨੇ। ਇਸ ਦੇ ਵਿਚਾਲੇ ਹੀ ਸ੍ਰੀ ਮੁਕਤਸਰ ਸਾਹਿਬ ਵਿਖੇ ਵੀ ਜ਼ਿਲ੍ਹਾ ਮੈਜਿਸਟ੍ਰੇਟ ਨੇ ਨਵੇਂ ਹੁਕਮ ਜਾਰੀ ਕੀਤੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਨਵੇਂ ਹੁਕਮ ਜਾਰੀ ਕਰਦਿਆਂ ਜ਼ਿਲ੍ਹੇ ਦੇ ਵਿੱਚ ਸ਼ਾਮ ਸਾਢੇ ਸੱਤ ਵਜੇ ਤੱਕ ਬਾਜ਼ਾਰ ਬੰਦ ਕੀਤੇ ਜਾਣ ਦੇ ਹੁਕਮ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਸਿਰਫ ਮੈਡੀਕਲ ਸਟੋਰਾਂ ਨੂੰ ਹੀ ਛੋਟ ਦਿੱਤੀ ਗਈ ਹੈ ਅਤੇ ਇਹ ਹੁਕਮ ਦਸ ਜੂਨ ਤੱਕ ਲਾਗੂ ਰਹਿਣਗੇ।
ਅ, ਦਰਅਸਲ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅ, ਪਾਕਿਸਤਾਨ ਵੱਲੋਂ ਜਿਹੜਾ ਹਮਲਾ ਹੋ ਰਿਹਾ, ਉਹਦੇ 'ਚ ਜਿਹੜੇ ਸਾਡੇ ਆਲੇ ਦੁਆਲੇ ਦੇ ਜ਼ਿਲ੍ਹੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਅਟੈਕਸ ਹੋ ਰਹੇ ਨੇ ਡਰੋਨਸ ਤੋਂ ਐਂਡ ਸਾਡੀ ਜਿਹੜੀਆਂ ਫੋਰਸਸ ਹੈ ਉਹ ਨਿਊਟਰਲਾਈਜ਼ ਵੀ ਕਰ ਰਹੀਆਂ, ਬਟ ਕੁਝ ਜਗ੍ਹਾ ਤੇ ਸਿਵਿਲੀਅਨਸ ਨੂੰ ਵੀ ਹਾਰਮ ਹੋਇਆ ਹੈ because of drone attacks. ਉਹਨਾਂ ਨੂੰ ਦੇਖਦੇ ਹੋਏ ਕੱਲ੍ਹ ਵੀ ਔਰ ਪਰਸੋਂ ਵੀ ਲਗਾਤਾਰ ਅਸੀਂ ਬਲੈਕਆਊਟ ਰੱਖਿਆ ਰਾਤ ਨੂੰ, ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਸੇਫ ਰਹਿਣ। ਬਲੈਕਆਊਟ ਵੇਲੇ ਸਾਡੇ ਵੱਲੋਂ ਇਹ ਦੇਖਿਆ ਗਿਆ ਕਿ ਕੁਝ ਲੋਕ ਜਿਹੜੇ ਨੇ ਬਲੈਕਆਊਟ ਦੀ ਵਾਰਨਿੰਗ ਦੇ ਬਾਵਜੂਦ ਆਪਣੀ ਜਿਹੜੀਆਂ ਸ਼ਾਪਸ ਹੈ, ਉਹ ਢਾਬੇ ਨੇ, ਉਹਨਾਂ ਨੂੰ ਖੁੱਲ੍ਹਾ ਰੱਖ ਰਹੇ ਨੇ ਔਰ ਇਸ ਨੂੰ ਪ੍ਰੀਵੈਂਟ ਕਰਨ ਲਈ ਮੇਰੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਅਸੀਂ ਇੱਕ ਸਟੈਂਡਰਡ ਟਾਈਮ ਕਰ ਦਈਏ ਕਿ ਸਾਢੇ ਸੱਤ ਵਜੇ ਤੋਂ ਬਾਅਦ ਜਿਹੜੀਆਂ ਐਮਰਜੈਂਸੀ ਸਪਲਾਈਜ਼ ਹੈ, ਮਤਲਬ ਮੈਡੀਕਲ ਸ਼ਾਪਸ ਵਗੈਰਾ ਨੂੰ ਛੱਡ ਕੇ ਜਾਂ ਕੋਈ ਚਲੋ ਕੋਈ ਬਹੁਤ ਐਸੈਂਸ਼ੀਅਲ ਸਪਲਾਈ ਕੋਈ ਹੋਰ ਅ, ਦੇ ਰਿਹਾ, ਵੇਚ ਰਿਹਾ, ਉਹਨਾਂ ਨੂੰ ਛੱਡ ਕੇ ਬਾਕੀ ਜਿਹੜੀਆਂ ਸ਼ਾਪਸ ਹੈ ਉਹਨਾਂ ਦਾ ਬੰਦ ਹੋਣ ਦਾ ਟਾਈਮ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਹੋ ਜਾਏਗਾ। ਇਹਦਾ ਮਤਲਬ ਸਿਰਫ ਇੰਨਾ ਹੈ ਕਿ ਜਦੋਂ ਅਸੀਂ ਬਲੈਕਆਊਟ ਕਰਾਂਗੇ, ਜਿਸ ਵੀ ਟਾਈਮ ਤੁਹਾਨੂੰ ਦੱਸ ਕੇ ਕਰਾਂਗੇ, ਉਸ ਟਾਈਮ ਤੇ ਬਲੈਕਆਊਟ ਥੋੜ੍ਹਾ ਸਾਡਾ ਸਕਸੈਸਫੁਲੀ ਹੋ ਜਾਏ, ਨਹੀਂ ਤਾਂ ਕਈ ਵਾਰੀ ਦੁਕਾਨਦਾਰ ਜਿਹੜੇ ਨੇ ਉਹ ਬੈਠੇ ਰਹਿੰਦੇ ਦੁਕਾਨਾਂ ਤੇ। ਅ, ਪਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਫਿਲਹਾਲ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਪੂਰਾ ਜ਼ਿਲ੍ਹਾ, ਸਾਡੀਆਂ ਸਾਰੀ ਸਬ ਡਿਵੀਜ਼ਨਸ, ਮੁਕਤਸਰ, ਗਿੱਦੜਬਾਹਾ, ਮਲੋਟ, ਲੰਬੀ, ਸਾਰੇ ਪਿੰਡ, ਸਾ- ਸਾਡੇ ਸਾਰੇ ਸ਼ਹਿਰ, ਓਵਰਆਲ ਪੂਰੀ ਅਮਨ ਸ਼ਾਂਤੀ ਹੈ। ਬਿਲਕੁਲ ਅ, ਆਰਾਮ ਨਾਲ ਤੁਸੀਂ ਆਪਣੀ ਦਿਨ ਚਰਿਆ ਦੇ ਵਿੱਚ ਜਿੱਦਾਂ ਤੁਹਾਡਾ ਕੰਮ ਹੈ ਉੱਦਾਂ ਕੰਮ ਕਰੋ। ਅ, ਜੋ ਤੁਹਾਡਾ ਬਿਜ਼ਨਸ ਹੈ ਬਿਜ਼ਨਸ ਤੇ ਜਾਓ, ਜਿੱਦਾਂ ਤੁਹਾਡੀ ਜੌਬ ਦੀ ਰਿਕੁਆਇਰਮੈਂਟ ਹੈ ਆਪਣੀ ਜੌਬ ਕਰੋ, ਕੋਈ ਪ੍ਰੋਬਲਮ ਨਹੀਂ ਹੈ। ਜਦੋਂ ਅਸੀਂ ਤੁਹਾਨੂੰ ਵਾਰਨਿੰਗ ਦੇਵਾਂਗੇ ਕਿ ਬਲੈਕਆਊਟ ਹੈਗਾ, ਸਾਨੂੰ ਉਦੋਂ ਹੀ ਦੇਵਾਂਗੇ ਜਦੋਂ ਸਾਨੂੰ ਅਥਾਰਟੀਜ਼ ਦੱਸਣਗੀਆਂ, ਆਰਮੀ ਦੀਆਂ ਜਾਂ ਏਅਰ ਫੋਰਸ ਦੀਆਂ। ਔਰ ਬਲੈਕਆਊਟ ਵੇਲੇ ਅਸੀਂ ਅ, ਤੁਹਾਨੂੰ ਜਦੋਂ ਕਵਾਂਗੇ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੀ ਮੂਵਮੈਂਟ ਨੂੰ ਰਿਸਟ੍ਰਿਕਟ ਕਰੋ, ਰਾਤ ਦੇ ਸਮੇਂ ਅੰਦਰ ਰਹੋ, ਅ, ਬਾਹਰ ਨਾ ਰਹੋ ਔਰ ਆਪਣੀਆਂ ਲਾਈਟਾਂ ਲੂਈਟਾਂ ਨੂੰ ਬਿਲਕੁਲ ਬੰਦ ਕਰਕੇ ਰੱਖੋ। ਅ, ਪੱਖੇ ਪੁੱਖੇ ਤੁਸੀਂ ਚਲਾ ਸਕਦੇ ਹੋ ਜੇਕਰ ਬਿਜਲੀ ਆਈ ਹੋਈ ਹੈ, ਪਰ ਆਮ ਤੌਰ ਤੇ ਅਸੀਂ ਇਹ ਕਰਦੇ ਹਾਂ ਕਿ ਬਲੈਕਆਊਟ ਵੇਲੇ ਅਸੀਂ ਬਿਜਲੀ ਜਿਹੜੀ ਹੈ ਉਹਨੂੰ ਬੰਦ ਕਰ ਦਿੰਦੇ ਹਾਂ। ਜੇ ਇੱਕਦਮ ਸਡਨਲੀ ਰਾਤ ਦੇ ਸਮੇਂ ਤੇ ਤੁਹਾਨੂੰ ਬਿਜਲੀ ਜਾਣ ਦਾ ਵੀ ਸੰਕੇਤ ਆਉਂਦਾ, ਇਹਦਾ ਮਤਲਬ ਇਹ ਹੈ ਕਿ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਬਲੈਕਆਊਟ ਕੀਤਾ ਗਿਆ, ਤੇ ਜੇ ਤੁਹਾਨੂੰ ਕੋਈ ਮੈਸੇਜ ਨਹੀਂ ਵੀ ਰਿਸੀਵ ਹੋਇਆ ਤਾਂ ਵੀ ਤੁਸੀਂ ਮੰਨ ਕੇ ਚੱਲੋ ਕਿ ਬਲੈਕਆਊਟ ਹੈ।
ਔਰ ਸਰ, ਇੱਕ ਵਨ ਮੰਥ ਲਈ ਕੀਤੇ ਗਏ ਨੇ ਆਰਡਰ, ਇਸ ਨੂੰ ਲੈ ਕੇ ਵੀ ਲੋਕਾਂ 'ਚ ਹੈ ਥੋੜਾ ਕਿ ਇੰਨੇ ਲੰਬੇ ਆਰਡਰ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਜੀ, ਵਨ ਮੰਥ ਦੇ ਜਿਹੜੇ ਆਰਡਰਸ ਹੈ, ਰੂਟੀਨ ਦੇ ਵਿੱਚ ਜਦੋਂ ਅਸੀਂ ਇੱਕ ਸੌ ਚੁਤਾਲੀ ਦੇ ਆਰਡਰ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਸਰਟਨ ਟਾਈਮ ਹੁੰਦਾ, because ਅਸੀਂ ਬਾਰ-ਬਾਰ ਰਿਪੀਟ ਨਹੀਂ ਕਰਨਾ ਚਾਹੁੰਦੇ ਆਰਡਰਸ ਨੂੰ। ਸੋ ਲੇਕਿਨ ਮੇਰੀ ਆਸ਼ਾ ਹੈ ਕਿ ਜਲਦੀ ਤੋਂ ਜਲਦੀ ਇਹ ਜਿੱਦਾਂ ਹੀ ਡੀਐਸਕਲੇਟ ਹੋਏਗਾ ਸਾਰਾ ਐਟਮੋਸਫੇਅਰ ਔਰ ਸ਼ਾਂਤੀ ਵਾਪਸ ਆਏਗੀ, ਤਾਂ ਅਸੀਂ ਇਹਨਾਂ ਆਰਡਰਸ ਨੂੰ ਵਾਪਸ ਲੈ ਲਾਂਗੇ।
ਇੱਕ ਸਰ, ਪੈਟਰੋਲ ਪੰਪਸ ਤੇ ਕੱਲ੍ਹ ਰਾਤ ਕਾਫੀ ਲੰਬੀਆਂ ਕਤਾਰਾਂ ਜਿਹੜੀਆਂ ਲੋਕਾਂ ਦੀਆਂ, ਲੋਕਾਂ ਨੂੰ ਕੀ ਸੁਨੇਹਾ ਹੈਗਾ?
ਲੋਕਾਂ ਦੇ ਪੈਨਿਕ ਹੋ ਰਹੇ ਨੇ ਲੋਕ ਇਸ ਚੀਜ਼ ਨੂੰ, ਖਾਣ ਦੀਆਂ ਵਸਤਾਂ ਹੋਣ ਜਾਂ ਕਿਸੇ ਕੋਈ ਜ਼ਰੂਰੀ ਵਸਤਾਂ ਨੂੰ ਉਹ ਸਟੋਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਨੂੰ ਜੀ ਸਾਰੇ ਡਿਪਟੀ ਕਮਿਸ਼ਨਰਸ ਨੂੰ ਪੰਜਾਬ ਦੇ, ਭਾਰਤ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਬੜੀ ਕਲੀਅਰ ਇੰਡੀਕੇਸ਼ਨ ਹੈ ਵੀ ਨਾ ਤੇਲ ਦੀ ਨਾ ਸਪਲਾਈਜ਼ ਦੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ। ਓਵਰਆਲ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਮਨ ਸ਼ਾਂਤੀ ਦਾ ਮਾਹੌਲ ਹੈ। ਬਾਰਡਰ ਡਿਸਟ੍ਰਿਕਟਸ ਦੇ ਵਿੱਚ ਕੁਝ ਦਿਖ ਰਹੇ ਨੇ ਡਰੋਨ ਅਟੈਕਸ, ਬਟ ਤੁਸੀਂ ਦੇਖਿਆ ਹੋਵੇਗਾ ਕਿ ਸਾਡੀ ਫੋਰਸਸ ਬਹੁਤ ਸਕਸੈਸਫੁਲੀ ਉਹਨਾਂ ਨੂੰ ਐਕਸਟਿੰਗੁਇਸ਼ ਕਰ ਰਹੇ ਹੈ, ਜਿਹੜੇ ਵੀ ਉਹਨਾਂ ਵੱਲੋਂ ਡਰੋਨ ਵਗੈਰਾ ਆ ਰਹੇ ਨੇ। ਸੋ ਪੁਆਇੰਟ ਇਹ ਹੈ ਕਿ ਕੋਈ ਵੀ ਤੇਲ ਨੂੰ ਲੈ ਕੇ ਹੋਲਡ ਕਰਨ ਦਾ, ਰੱਖਣ ਦਾ ਜਾਂ ਫਿਰ ਸਪਲਾਈਜ਼ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਔਰ ਇਸ ਤੋਂ ਇਲਾਵਾ ਅਸੀਂ ਆਰਡਰਸ ਵੀ ਪਾਸ ਕੀਤੇ ਹੈ, ਗਵਰਨਮੈਂਟ ਵੱਲੋਂ ਵੀ ਆਰਡਰਸ ਹੈ ਕਿ ਕੋਈ ਜਿਹੜੇ ਸਪਲਾਇਰਸ ਹੈ, ਹੋਲਸੇਲਰਸ ਹੈ, ਉਹਨਾਂ ਦੇ ਉੱਤੇ ਵੀ ਐਸਮਾ ਲਾਗੂ ਹੋਏਗਾ ਜੇ ਉਹਨਾਂ ਨੇ ਕੋਈ ਵੀ ਕਿਸਮ ਦੀ ਸਪਲਾਈਜ਼ ਨੂੰ ਹੋਲਡ ਕੀਤਾ।
ਜਿਹੜੀ ਸਰ, ਕੀ ਆਰਡਰਸ ਨੇ ਜਿਹੜੇ ਹੈਗੇ ਨੇ ਅੱਜ ਬਾਜ਼ਾਰ ਬੰਦ ਨੂੰ ਲੈ ਕੇ, ਕਿਸ ਤਰ੍ਹਾਂ ਦੇ?
ਅੱਜ ਜਿਹੜਾ ਹੈਗਾ ਜੀ ਇੱਕ ਆਰਡਰ ਕੀਤਾ ਗਿਆ ਹੈ, ਉਹਦੇ 'ਚ ਇਹ ਆਰਡਰ ਕੀਤਾ ਗਿਆ ਕਿ ਜਿਹੜੀ ਵੀ ਦੁਕਾਨਾਂ ਹੈਗੀਆਂ ਨੇ, ਬਾਜ਼ਾਰ ਹੈਗਾ, ਕਿਸੇ ਤਰ੍ਹਾਂ ਵੀ ਸ਼ਰਾਬ ਦੇ ਠੇਕੇ ਨੇ, ਹੋਰ ਵੀ ਕਿਸੇ ਤਰ੍ਹਾਂ ਦੇ ਰੈਸਟੋਰੈਂਟ, ਹੋਟਲ ਵਗੈਰਾ ਨੇ, ਉਹ ਸਾਰੇ ਅੱਜ ਸਾਢੇ ਸੱਤ ਵਜੇ ਬੰਦ ਹੋਣ ਦੇ ਆਰਡਰ ਕੀਤੇ ਨੇ। ਇਹ ਆਰਡਰ ਅੱਜ ਤੋਂ ਇੱਕ ਮਹੀਨੇ ਤੱਕ ਕੀਤੇ ਗਏ ਨੇ। ਜੇ ਹਾਲਾਤ ਠੀਕ ਹੋ ਜਾਣ, ਨਾਰਮਲ ਹੋ ਜਾਂਦੇ ਨੇ ਬਿਲਕੁਲ, ਤਾਂ ਇਹ ਆਰਡਰ ਪਹਿਲਾਂ ਹੀ ਅਸੀਂ ਖਤਮ ਕਰ ਦਿਆਂਗੇ, ਅਦਰਵਾਈਜ਼ ਇਹ ਆਰਡਰ ਜਿਹੜਾ ਹੈਗਾ ਉਸ ਅਕੋਰਡਿੰਗਲੀ ਚੱਲਦਾ ਰਹੇਗਾ ਜੀ।
ਕੋਈ ਹੋਰ ਕੀ ਇੰਤਜ਼ਾਮ ਕੀਤੇ ਗਏ ਨੇ? ਜਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਦੇਖਿਆ ਜਾਏ, ਆਮ ਲੋਕਾਂ ਨੂੰ ਕੀ ਸੁਨੇਹਾ ਹੈਗਾ ਇਸ ਦਰਮਿਆਨ?
ਆਮ ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਬਲੈਕ ਆਊਟ ਜਿਹੜਾ ਹੈ ਟੋਟਲ, ਉਹ ਅਸੀਂ ਬਹੁਤਾ ਅਜੇ ਨਹੀਂ ਕਰ ਰਹੇ, ਕਿਉਂਕਿ ਜੋ ਮਤਲਬ ਲੋੜ ਪੈਣ ਮੁਤਾਬਕ ਹੀ ਜਿਸ ਤਰ੍ਹਾਂ ਦਾ ਸਾਨੂੰ ਕੋਈ ਜੇ ਕੋਈ ਵਾਰਨਿੰਗ ਆਊਗੀ ਤਾਂ ਹੀ ਕਰਾਂਗੇ ਬਲੈਕ ਆਊਟ। ਅਦਰਵਾਈਜ਼ ਲੋਕਾਂ ਨੂੰ ਇਹ ਐਡਵਾਈਜ਼ ਹੈ ਕਿ ਪਲੀਜ਼ ਲਾਈਟਾਂ ਘੱਟ ਤੋਂ ਘੱਟ ਹੀ ਯੂਜ਼ ਕਰਨ, ਰਾਤ ਨੂੰ ਅਵੋਇਡ ਹੀ ਕਰਨ ਲਾਈਟਾਂ ਨੂੰ। ਬਾਹਰਲੀਆਂ ਲਾਈਟਾਂ ਜਿਹੜੀਆਂ ਹੁੰਦੀਆਂ ਨੇ, ਘਰ ਦੇ ਅੰਦਰ ਹੀ ਜਿਹੜੀਆਂ ਲਾਈਟਸ ਨੇ ਸਿਰਫ ਉਹਨਾਂ ਨੂੰ ਹੀ ਔਨ ਰੱਖਣ, ਉਹ ਵੀ ਓਨਾ ਕੁ ਜਿੰਨਾ ਕੁ ਜ਼ਿਆਦਾ ਜ਼ਰੂਰੀ ਹੈ। ਸੇਫਟੀ ਆਪਾਂ ਨੂੰ ਮਤਲਬ ਆਪਣਾ ਪ੍ਰੀਕਾਸ਼ਨਸ ਲੈ ਕੇ ਚੱਲਣਾ ਚਾਹੀਦਾ ਹੈ।
ਉਹ ਇੱਕ ਮਹੀਨੇ ਵਾਸਤੇ ਨੇ ਆਰਡਰ, ਇਸ ਨੂੰ ਲੈ ਕੇ ਵੀ ਲੋਕਾਂ 'ਚ ਬਹੁਤ ਆ ਕਿ ਇੰਨਾ ਲੰਮਾ ਸਮਾਂ ਜਾਂ ਕੁਝ ਇਸ ਤਰ੍ਹਾਂ ਦਾ, ਕੀ ਕਹੋਗੇ ਲੋਕਾਂ ਨੂੰ ਕਿ ਜੇ ਟਾਈਮ ਪੈਂਦਾ ਹੈਗਾ ਤਾਂ ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ?
ਇਹ ਜਿਹੜਾ ਆਰਡਰ ਹੈ ਨਾ ਜੀ, ਸਿਰਫ ਆਪਾਂ ਆਪਣੇ ਫਾਇਦੇ ਵਾਸਤੇ ਹੀ ਕੀਤਾ, ਸਾਰਿਆਂ ਦੇ ਫ- ਫਾਇਦੇ ਵਾਸਤੇ, ਤਾਂ ਕਿ ਕਿਸੇ ਕਿਸਮ ਦਾ ਬਾਈ ਚਾਂਸ ਕੋਈ ਨੁਕਸਾਨ ਨਾ ਹੋਏ ਕਿਸੇ ਦਾ। ਜੇ ਹਾਲਾਤ ਬਿਲਕੁਲ ਠੀਕ ਹੋ ਸਕਦਾ, ਹਾਲਾਤ ਇੱਕ ਦੋ ਦਿਨਾਂ 'ਚ ਹੀ ਠੀਕ ਹੋ ਜਾਣ, ਨਾਲ ਦੀ ਨਾਲ ਆਰਡਰ ਖਤਮ ਕਰ ਦਿਆਂਗੇ, ਨਾਲ ਦੀ ਨਾਲ ਜੋ ਪਹਿਲਾਂ ਹੈਗਾ ਸਮਾਂ ਉਹੀ ਹੋ ਜਾਏਗਾ ਜੀ।